ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ, ਸੱਪ ਦਾ ਮੂੰਹ ਕਿੰਨਾ ਨਿੱਕਾ ਹੁੰਦਾ ਹੈ ਤੇ ਜਿਹੜਾ ਦੇਖਣ ਨੂੰ ਐਂ ਲੱਗਦਾ ਹੁੰਦਾ ਵੀ ਬਹੁਤ ਛੋਟਾ ਹੈ। ਤੇ ਤੁਸੀਂ ਐਂ ਦੇਖਿਓ ਵੀ ਆਹ ਸੱਪ ਨਾ ਮੁਰਗੀ ਦਾ ਅੰਡਾ ਖਾਂਦਾ, ਆਪਣੇ ਅੰਦਰ ਲੰਘਾਉਂਦਾ। ਤੇ ਤੁਸੀਂ ਐਂ ਦੇਖ ਲਓ ਵੀ ਕਿੰਨਾ ਇਹਦਾ ਛੋਟਾ ਮੂੰਹ ਹੈ ਤੇ ਕਿੰਨਾ ਇਹਦਾ ਮੂੰਹ ਹੈ ਜਿਹੜਾ ਖੁੱਲ੍ਹਦਾ ਹੈ। ਦੇਖੋ ਤੁਸੀਂ, ਆਂਡੇ ਜਿੰਨਾ ਮੂੰਹ ਇਹਨੇ ਖੋਲ੍ਹ ਲੈਣਾ, ਦੇਖਣ ਨੂੰ ਛੋਟਾ ਲੱਗਦਾ ਸੀ, ਆਂਡੇ ਜਿੰਨਾ ਮੂੰਹ ਖੋਲ੍ਹ ਕੇ ਆਹ ਦੇਖੋ ਅੰਡਾ ਮੂੰਹ 'ਚ ਇਹ ਪਾ ਚੱਲਿਆ ਤੇ ਸਾਰਾ ਅੰਡਾ ਇਹਨੇ ਅੰਦਰ ਲੰਘਾ ਜਾਣਾ। ਤੇ ਤੁਸੀਂ ਐਂ ਦੇਖ ਲਓ ਵੀ ਇਹਦਾ ਮਿਹਦਾ ਇੰਨਾ ਸਟਰੋਂਗ ਹੁੰਦਾ, ਐਂ ਉੱਪਰਲਾ ਸਾਰਾ ਕੁਛ ਅੰਡੇ ਦਾ ਇਹਦੇ ਹਜ਼ਮ ਆ ਜਾਣਾ। ਠੀਕ ਹੈ ਜੀ, ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਾਡੀ ਵੀਡੀਓ ਵੇਖਣ ਵਾਸਤੇ, ਸਾਨੂੰ ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਿਰਪਾ ਕਰਕੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਜੀ।